Дәріңіздігедем shirt ਦੀ ਨਾਮਤ ਉਹ ਕੀ ਕਹਿੰਦੇ ਸੋਪਾਲ ਸਿੰਘ ਚਵਾਨੀ ਜੀ ਮੇਰਾ ਨਾਮ ਪਹਿਲਾਂ ਹੀ ਇਹਦਾ ਕਤਲ ਹੋ ਗਿਆ ਸੀ 2020 ਚ ਮੁੰਡੇ ਦਾ ਅੱਛਾ ਜੀ ਉਹ ਚਾਰੇ ਜਾਣੇ ਅੰਦਰ ਆ ਜਿਹਨੇ ਕਤਲ ਕਰਿਆ ਵੀ ਚਾਰਾਂ ਨੇ ਕਤਲ ਕਰਿਆ ਉਹ ਚਾਰੇ ਜਾਣੇ ਅੰਦਰ ਪਏ ਨੇ ਸਾਡੇ ਬਾਦ ਨੂੰ ਹੀ ਪਏ ਪਏ ਆ ਜੀ ਅੱਛਾ ਵੀ ਤੁਸੀਂ ਸਾਡਾ ਮੁੰਡਾ ਮਾਰਿਆਗਾ ਜੀ ਅੱਛਾ ਅਸੀਂ ਨਾ ਮਾਰਨ ਦਾ ਨਾ ਮਰਾਉਣ ਦਾ ਨਾ ਸਾਡਾ ਮਤਲਬ ਬੱਟਦਾ ਨਹੀਂ ਰੋਣਾ ਸਾਡਾ ਕਦਾ ਰੋਣਾ ਜੀ ਉਹਨਾਂ ਨਾਲ ਜਿਨ੍ਹਾਂ ਨੇ ਸੱਟਾਂ ਮਾਰੀ ਇਹ ਕੌਣ ਨੇ ਤੁਹਾਡੇ ਉਹ ਜਿਹਦੀ ਭਾਈ ਹੈ ਜੀ ਮੇਰਾ ਜਸਪਾਲ ਸਿੰਘ ਅੱਛਾ ਜਸਪਾਲ ਸਿੰਘ ਹਾਂਜੀ ਇਹ ਕਾਰਨ ਕਿ ਕਿੰਨੇ ਕੁ ਲੋਕ ਸੀ ਕਿੱਥੇ ਇਹ ਘਟਨਾ ਹੋਈ ਹੈ ਤੁਹਾਡੇ ਕੋਲ ਇੱਕ ਟਰੱਕ ਜੁਨੀਅਨ ਕੋਲੇ ਹੋਈ ਹੈ ਜੀ ਚਾਰੇ ਤਾਂ ਉਹ ਸੀਗੇ ਇੱਕ ਤਾਂ ਉਹਦੀ ਮੰਜੇ ਦੀ ਮਾਂ ਜੀ ਅੱਛਾ ਇੱਕ ਮੰਜੇ ਦਾ ਪ੍ਰੌਣਾ ਜੀ ਇੱਕ ਮੰਜੇ ਦੀ ਭੈਣ ਜੀ ਅੱਛਾ ਜੀ ਇੱਕ ਮੁੰਡਾ ਇਹਨਾਂ ਨੇ ਘਰੇ ਰੱਖਿਆ ਹੋਇਆ ਮਜਬੀ ਸਿੱਖਾਂ ਦਾ ਮੁੰਡਾ ਜੀ ਉਹਦਾ ਨਾਂ ਉਹ ਜੱਗੇ ਜੱਗੇ ਦਾ ਮੁੰਡਾ ਨਾਂ ਨਹੀਂ ਪਤਾ ਜੀ ਕੀ ਆ ਠੀਕ ਹੈ ਜੀ ਇੱਕ ਉਹ ਆ ਜੀ ਤੇ ਸੱਤ ਉਹਨਾਂ ਦੀ ਸਿਆਣ ਹੈ ਜੇ ਮੈਨੂੰ ਕਲੀਅਰ ਹੈ ਨਹੀਂ ਕਰ ਉਹਨੂੰ ਮੈਂ ਹੁਣ ਉਹਨੂੰ ਭੱਜ ਗਏ ਸੀਗੇ ਉਹ ਹਾਂਜੀ ਕਤਲ ਕਿਸ ਕਾਰਨ ਹੋ ਜਿਹੜੇ ਕਤਲ ਦਾ ਤੁਹਾਡਾ ਨਾਮ ਉਹ ਕਤਲ ਜੀ ਇਹ ਮੁੰਡੇ ਬੰਨ ਕੇ ਕੁੱਤੇ ਹੋਏ ਸੀਗੇ ਜੀ ਉਹ ਅੱਛਾ ਜਿਹੜਾ ਨੇ ਕਤਲ ਕਰਿਆ ਉਹ ਅੰਦਰ ਹੀ ਬੈਠੇ ਉਹ ਤਾਂ ਹੁਣ ਲਲਕਾਰ ਕੇ ਕਹਿੰਦੇ ਵੀ ਅਸੀਂ ਮਾਰੇ ਇਹਨਾਂ ਦਾ ਮਤਲਬ ਹੀ ਨਹੀਂ ਜੀ ਕੋਈ ਠੀਕ ਉਹ ਹੁਣ ਵੀ ਕਹਿੰਦੇ ਆ ਸ਼ਰੇਆਮ ਜੀ ਤੇ ਕੋਈ ਕਾਰਵਾਈ ਕੀਤੀ ਕੁਛ ਨਹੀਂ ਕਰਿਆ ਜੀ ਅਸੀਂ ਫੋਨ ਕਰੀ ਗਏ ਕੋਈ ਨਹੀਂ ਆਇਆ ਜੀ ਹਸਪਤਾਲ 'ਚ ਅਸੀਂ ਵਨ ਵਨ ਕੇ ਪ੍ਰਾਈਵੇਟ ਗੱਡੀ ਲਿਆਤੀ ਜੀ ਅਸੀਂ ਪ੍ਰਾਈਵੇਟ ਗੱਡੀ ਦਿੱਤੀ ਐ ਅਸੀਂ ਤਾਂ ਆਪ ਕਰਾ ਕੇ ਲਈ ਹਤੀਕੇ ਤੋਂ ਮਿੰਟਾਂ ਕਰਕੇ ਮੰਗ ਮੰਗ ਕੇ ਤੇ ਹਸਪਤਾਲ ਵਾਲਿਆਂ ਨੇ ਕੋਈ ਇਲਾਜ ਨਹੀਂ ਕੀਤਾ ਬਸ ਪੱਟੀਆਂ ਕਰੀਆਂ ਜੀ ਬੋਲਦੋਂ ਉਹਨਾਂ ਤੋਂ ਚੱਲੀ ਨਹੀਂ ਤੇ ਤੋਂ ਹੁਣੇ ਆਇਆ ਇੱਕ ਮੋੜ ਮੰਡੀ ਤੋਂ ਮਰੀਜ਼ ਅਸਰ ਮੁਤਾਬਕ ਇਹਨਾਂ ਦੇ ਲੜਾਈ ਹੋਈ ਹੈ ਉੱਥੇ ਮੋੜ ਮੰਡੀ ਹੀ ਲੜਾਈ ਹੋਈ ਹੈ ਕੰディション ਥੋੜੀ ਮਰੀਜ਼ ਦੀ ਸੀਰੀਅਸ ਜ਼ਿਆਦਾ ਲੱਗ ਰਹੀ ਆ ਸੱਟਾਂ ਜ਼ਿਆਦਾ ਹੈਗੀਆਂ ਇਸ ਲਈ ਜਿਵੇਂ ਜਾਂਚ ਕਰ ਰਹੇ ਆ ਦੇਖ ਰਹੇ ਆ ਸਕੈਨ ਕਰਵਾ ਰਹੇ ਆ ਉੱਚੀ ਜ਼ਿਆਦਾ ਕਲੀਅਰ ਹੋਏਗਾ ਇੱਥੇ ਰੱਖਣ ਵਾਲਾ ਹੈ ਕਿ ਅਗੇ ਰੈਫਰ ਕਰਨਾ ਲੱਗਦਾ ਫ੍ਰੈਕਚਰ ਹੈ ਹਾਂ ਹਾਂ ਮੇਰਾ ਜੀ ਆਪਾਂ ਨੂੰ ਸਸਪੈਕਟ ਹੀ ਹੈ ਤੇ ਜਿਆਦਾ ਇਲਾਜ ਤਾਂ ਆਪਾਂ ਮੈਂ ਅਪਾ ਸੀਟੀ ਸਕੈਨ ਜਾਂ ਐਕਸ-ਰੇ ਕਰਾ ਮਾ ਲੇ ਉਸ ਤੋਂ ਜਿਆਦਾ ਕਲੀਅਰ ਹੁੰਦਾ ਵੀ ਫ੍ਰੈਕਚਰ ਕਿੰਨਾ ਲੱਗ ਰਿਹਾ ਹੈ ਸੀਰੀਅਸ ਲੱਗਦਾ ਰਿਹਾ ਹੈ ਬਾਕੀ ਇੱਕ ਵਾਰੇ ਆਪਾਂ ਦੇਖਦੇ ਆ ਚੰਗੀ ਤਰ੍ਹਾਂ ਕਿਸੇ ਨੇ ਚੈੱਕ ਨਹੀਂ ਕੀਤਾ ਚੈੱਕ ਕਰ ਲੈ ਇੱਕ ਵਾਰੀ ਮਾਤਾ ਜੀ ਕੀ ਨਾਮ ਤੁਹਾਡਾ ਭਈਆ ਸਵੀਰ ਦਾ ਜੀ ਕੌਣ ਆ ਜੀ ਦੇ ਸੱਟਾਂ ਮਾਰੀਆਂ ਮੇਰੇ ਬੇਟਾ ਕੀ ਗੱਲ ਹੋਈ ਹੈ ਕੀ ਇਹ ਇਹਨਾਂ ਨੂੰ ਜਿਹੜੀ ਆਰਚ ਬਸ ਬੈਠਾ ਸੀ ਉੱਥੇ ਫੜ ਲਿਆ ਅੱਛਾ ਜੀ ਹਾਂ ਗਰਾਰੀਆਂ ਆਂ ਤੀਆਂ 12 ਬੰਦੇ ਬੁਲਾਏ ਤੇ ਉਹ ਤੀਵੀਂ ਨੇ ਉਸਨੇ ਅੱਛਾ ਜੀ ਤੇ ਬਸ ਉੱਥੇ ਜਿਹੜਾ ਗਰਾਰੀਆਂ ਮਗਲਟੀਆਂ ਹੁੰਦੀਆਂ ਛੜੀਏ ਦੇ ਪੈਪ ਤੇਗੇ ਤੇ ਉੱਥੇ ਬਸ ਉਹਨਾਂ ਨੇ ਵੜਤਾ ਅੱਛਾ ਜੀ ਹਾਂ ਕੱਲ ਕੀ ਆ ਗੱਲ ਕਰ ਬੱਜਿਆ ਕਰ ਕੀ ਉਹ ਦੁਸ਼ਮਣੀ ਚ ਵੀ ਲੈਟਾ ਮੁੰਡਾ ਮਾਰਿਆ ਕਿ ਨਾ ਮੁੰਡਾ ਮਾਰਿਆ ਉਹ ਉੱਥੇ ਜੇਲ੍ਹ ਚ ਨਗਿਆ ਤਾਂ अच्छा जी। ਜਦ ਨੂੰ ਆਟੇ ਨਾਲ ਪ੍ਰੈਸ਼ਰ ਲੱਗਿਆਗਾ। ਅੱਛਾ ਜੀ। ਹਾਂ ਕਿ ਮੈਂ ਕਹਿੰਦੇ ਆਟੇ ਨਾਲ ਪ੍ਰੈਸ਼ਰ ਲੱਗਿਆ। ਬਹੁਤ ਜ਼ਿਆਦਾ। ਮੈਂ ਉਹਦੇ ਨਾਲ ਲੱਤਾਂ ਹੱਟ। ਬਸ। ਦੁਨੇ ਰਕਾ ਦੁਨੇ ਤੋੜਦੀਆਂ ਜੇ। ਮੋੜਵੱਡੀ ਵਿਖੇ ਅੱਜ ਤਕਰੀਬਨ ਸ਼ਾਮ ਨੂੰ ਇੱਕ ਪੁਰਾਣੇ ਕਤਲ ਦੇ ਮਾਮਲੇ 'ਚ ਜਿਹੜੀ ਰਜਿਸਟਰ ਚੱਲ ਰਹੀ ਸੀਗੀ ਉਸ ਦੇ ਤਹਿਤ ਇੱਕ ਬੰਦੇ ਤੇ ਹਮਲਾ ਕੀਤਾ ਗਿਆ। ਜਿਸ ਬੰਦੇ ਤੇ ਹਮਲਾ ਕੀਤਾ ਗਿਆ ਉਸ ਬੰਦੇ ਨੂੰ ਸਿਦਨ ਹਸਪੀਟਲ ਬਠਿੰਡੇ ਜਿਹੜਾ ਦਾਖਲ ਕਰਾਇਆ ਗਿਆ ਉਹਦਾ ਬਿਆਨ ਦਰਜ ਕਰਕੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਹਮਲਾਵਰਾਂ ਦੀ ਜਿਹੜੀ ਪਛਾਣ ਕਰ ਲਈ ਗਈ ਹੈ ਉਹਨਾਂ ਨੂੰ ਇਮੀਡੀਏਟਲੀ ਫੜਨ ਲਈ ਜਿਹੜੀ ਪੁਲਿਸ ਪਾਰਟੀਆਂ ਵਕ ਵਕ ਥਾਵਾਂ ਤੇ ਰਵਾਨਾ ਹੋ ਗਈ ਹੈ ਤੇ ਉਮੀਦ ਕਰਦੇ ਹਾਂ ਕਿ ਅਸੀਂ ਰਾਤੋ ਰਾਤ ਜਿਹੜੇ ਹੈਗੇ ਆ ਹਮਲਾਵਰ ਐ ਸੀ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ